ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਕਿ ਜਦੋਂ ਵੀ ਅਸੀਂ ਸਿਮਰਨ, ਪਾਠ, ਜਾਪ, ਅਭਿਆਸ ਕਰਦੇ ਹਾਂ ਤਾਂ ਸਾਡਾ ਮਨ ਉਸ ਵੇਲੇ ਕਿਸੇ ਹੋਰ ਹੀ ਖਿਆਲਾਂ ਵਿੱਚ ਚੱਲ ਪੈਂਦਾ ਹੈ, ਮਾੜੇ ਵਿਚਾਰ ਆਉਣ ਲੱਗ ਜਾਂਦੇ ਹਨ। ਤਾਂ ਕੀ ਇਹ ਸ਼ੁਭ ਹੁੰਦੇ ਹਨ ਜਾਂ ਅਸ਼ੁਭ ਹੁੰਦੇ ਹਨ? ਕੀ ਪਰਮਾਤਮਾ ਦੀ ਸਾਡੇ ਉੱਤੇ ਕਿਰਪਾ ਹੋਵੇਗੀ ਜਾਂ ਨਹੀਂ? ਸਾਧ ਸੰਗਤ ਜੀ, ਸਿਮਰਨ ਪਾਠ ਕਰਦਿਆਂ ਆਪਣਾ ਮਨ ਭਟਕਦਾ ਹੈ ਤਾਂ ਅੱਜ ਇਸੇ ਵਿਸ਼ੇ 'ਤੇ ਹੀ ਆਪਾਂ ਗੱਲ ਕਰਾਂਗੇ। ਸਾਧ ਸੰਗਤ ਜੀ, ਕਈ ਵਾਰ ਅਸੀਂ ਸਿਮਰਨ, ਜਾਪ, ਪਾਠ ਕਰਦੇ ਹਾਂ ਤਾਂ ਕੁਝ ਸਮਾਂ ਤੇ ਸਾਡਾ ਮਨ ਟਿਕਿਆ ਰਹਿੰਦਾ ਹੈ, ਪਰ ਇੱਕਦਮ ਹੀ ਕਿਸੇ ਕਾਰਨ ਮਨ ਭਟਕ ਜਾਂਦਾ ਹੈ। ਮਾੜੇ ਤੇ ਅਸ਼ੁਭ ਵਿਚਾਰ ਆਉਣ ਲੱਗ ਜਾਂਦੇ ਹਨ, ਜਿਸ ਕਰਕੇ ਪਾਠ ਕਰਨ ਦੀ ਸਾਡੀ ਇਕਾਗਰਤਾ ਹੀ ਹਟ ਜਾਂਦੀ ਹੈ ਅਤੇ ਮਨ ਕਿਸੇ ਹੋਰ ਹੀ ਖਿਆਲਾਂ ਵਿੱਚ ਤੁਰ ਪੈਂਦਾ ਹੈ। ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਕਈ ਵਾਰ ਕੀ ਹੋਇਆ, ਕੀ ਨਹੀਂ ਹੋਇਆ, ਕਿਵੇਂ ਹੋਣਾ ਚਾਹੀਦਾ ਹੈ, ਇਹ ਸਾਰੇ ਖਿਆਲ ਆਪਣੇ ਮਨ ਵਿੱਚ ਵਾਰੋ ਵਾਰੀ ਆਉਣ ਲੱਗ ਜਾਂਦੇ ਹਨ। ਜਿਵੇਂ ਤੁਸੀਂ ਕਈ ਵਾਰ ਦੇਖਿਆ ਹੋਣਾ ਏ ਵੀ ਆਪਣੇ ਨਾਲ ਇਹ ਜਿਹੀ ਗੱਲ ਆਮ ਹੋ ਜਾਂਦੀ ਹੈ ਅਤੇ ਇਹਨਾਂ ਵਿਚਾਰਾਂ ਕਰਕੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਪਾਠ ਦੀ ਸਮਾਪਤੀ ਹੋ ਜਾਂਦੀ ਹੈ। ਪਰ ਮਹਾਂਪੁਰਸ਼ ਕਹਿੰਦੇ ਹਨ ਕਿ ਮਨ ਟਿਕੇ ਨਾ ਟਿਕੇ, ਸਾਨੂੰ ਕਦੇ ਵੀ ਆਪਣਾ ਅਭਿਆਸ ਨਹੀਂ ਛੱਡਣਾ ਚਾਹੀਦਾ। ਕਈ ਤਾਂ ਕਹਿ ਕਹਿ ਦਿੰਦੇ ਹਨ ਕਿ ਜੇ ਕਰ ਸਮਝ ਹੀ ਨਾ ਆਈ ਪਾਠ ਦੀ ਤਾਂ ਬਾਣੀ ਦਾ ਕੀ ਫਾਇਦਾ, ਸਿਮਰਨ ਦਾ ਕੀ ਫਾਇਦਾ, ਨਿਤਨੇਮ ਦਾ ਕੀ ਫਾਇਦਾ, ਕੀਰਤਨ ਦਾ ਕੀ ਫਾਇਦਾ। ਅੱਜ ਕੱਲ੍ਹ ਇੰਨੀ ਨੈਗੇਟਿਵਿਟੀ ਆ ਗਈ ਹੈ ਕਿ ਉਹਨਾਂ ਨੂੰ ਪੁੱਛਿਆ ਜਾਵੇ ਕਿ ਜੇ ਨਹੀਂ ਫਾਇਦਾ ਨਹੀਂ ਫਾਇਦਾ, ਫਿਰ ਸਾਡੇ ਜੰਮਣ ਦਾ ਕੀ ਫਾਇਦਾ? ਨਹੀਂ ਰਸ ਆਇਆ ਤਾਂ ਕੀ? ਇਹ ਮੇਰੇ ਮਨ ਦੀ ਕਮਜ਼ੋਰੀ ਹੈ, ਪਰ ਫਾਇਦਾ ਜ਼ਰੂਰ ਹੋਵੇਗਾ। ਜਦੋਂ ਆਪਾਂ ਜ਼ਮੀਨ ਉੱਪਰ ਬੀਜ ਸੁੱਟਦੇ ਹਾਂ ਤਾਂ ਕਦੇ ਕਿਸੇ ਨੇ ਦੇਖਿਆ ਕਿ ਉਹਦਾ ਮੂੰਹ ਕਿਹੜੇ ਪਾਸੇ ਹੈ? ਕੋਈ ਸੱਜੇ, ਕੋਈ ਖੱਬੇ, ਕੋਈ ਨੀਵਾਂ, ਕੋਈ ਉੱਚਾ। ਇੱਕੋ ਜਿਹੀ ਬਣਤਰ ਨਾਲ ਬੀਜ ਕਦੇ ਵੀ ਨਹੀਂ ਡਿੱਗਦਾ। ਸਾਧ ਸੰਗਤ ਜੀ, ਜਿਸ ਤਰ੍ਹਾਂ ਬੀਜ ਡਿੱਗ ਪਿਆ, ਬਸ ਬੀਜ ਵਿੱਚ ਐਨਰਜੀ ਹੋਵੇ, ਉਹ ਪੁੱਠੇ ਹੋਏ ਬੀਜਾਂ ਨੂੰ ਵੀ ਧਰਤੀ ਪਾੜ ਕੇ ਪੈਦਾ ਕਰ ਦਿੰਦੀ ਹੈ। ਉਸੇ ਤਰ੍ਹਾਂ ਆਪਣੇ ਭਾਵਨਾਵਾਂ ਵਿੱਚ ਐਨਰਜੀ ਹੋਵੇ, ਆਸਥਾ ਦੀ ਐਨਰਜੀ ਹੋਵੇ, ਆਪਣਾ ਜਪਿਆ ਹੋਇਆ ਨਾਮ ਕਦੇ ਵੀ ਵਿਅਰਥ ਨਹੀਂ ਜਾਂਦਾ, ਉਹ ਅਸਰ ਜ਼ਰੂਰ ਕਰੇਗਾ। ਇਸ ਲਈ ਸਾਧ ਸੰਗਤ ਜੀ, ਸਾਨੂੰ ਹਰ ਰੋਜ਼ ਪਾਠ, ਸਿਮਰਨ, ਗੁਰਬਾਣੀ ਪੜ੍ਹਦੇ ਹੀ ਰਹਿਣਾ ਚਾਹੀਦਾ ਹੈ। ਕਿਸੇ ਵੀ ਵਹਿਮਾਂ ਭਰਮਾਂ ਵਿੱਚ ਆ ਕੇ ਆਪਣੀ ਭਗਤੀ ਨਹੀਂ ਛੱਡਣੀ ਚਾਹੀਦੀ ਅਤੇ ਨਾ ਹੀ ਕੋਈ ਡਰਨਾ ਚਾਹੀਦਾ ਹੈ। ਵਾਹਿਗੁਰੂ ਅੱਗੇ ਹਮੇਸ਼ਾ ਅਰਦਾਸ ਕਰਿਆ ਕਰੋ ਕਿ ਗੁਰੂ ਜੀ, ਪਾਠ ਕਰਦਿਆਂ ਮਨ ਨੂੰ ਟਿਕਾਉਣ ਦਾ ਬਲ ਬਖਸ਼ੋ, ਸਾਡੇ ਕੋਲੋਂ ਕੀਤੇ ਹੋਏ ਜਾਣੇ ਅਣਜਾਣੇ ਮਾੜੇ ਕਰਮਾਂ ਨੂੰ ਵੀ ਬਖਸ਼ੋ। ਇਸ ਲਈ ਜੇਕਰ ਆਪਣੇ ਮਨ ਵਿੱਚ ਮਾੜੇ ਫੁਰਨੇ ਆਉਂਦੇ ਵੀ ਹਨ, ਫਿਰ ਵੀ ਆਪਾਂ ਨੂੰ ਨਾਮ ਜਪਣਾ ਕਦੇ ਨਹੀਂ ਛੱਡਣਾ ਚਾਹੀਦਾ। ਸਾਨੂੰ ਹਮੇਸ਼ਾ ਯਕੀਨ ਕਰਕੇ ਹੀ ਪਾਠ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਵਾਹਿਗੁਰੂ ਜ਼ਰੂਰ ਲਿਖਣਾ ਜੀ ਕਮੈਂਟਾਂ 'ਚ, ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ।